Pro Punjab T V ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਪਰਾਲੀ ਦੇ ਨਿਪਟਾਰੇ ਦੇ ਲਈ ਵੱਡਾ ਫੈਸਲਾ ਲੈ ਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ। ਤਾਂ ਸਹਿਕਾਰੀ ਬੈਂਕਾਂ ਤੋਂ ਲੋਨ ਲੈ ਸਕਣਗੇ ਕਿਸਾਨ, ਜਿਹੜੇ ਆ ਸਹਿਕਾਰੀ ਬੈਂਕ ਤੋਂ ਲੋਨ ਲੈ ਸਕਣਗੇ। ਵੱਡੀ ਅਪਡੇਟ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹੜੇ ਕਿਸਾਨ ਆ ਉਹ ਸਹਿਕਾਰੀ ਬੈਂਕ ਤੋਂ ਲੋਨ ਲੈ ਸਕਣਗੇ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਿੱਧੇ ਤੌਰ ਤੇ ਜੇ ਗੱਲ ਕਰ ਲਈਏ, ਪਰਾਲੀ ਦੇ ਪ੍ਰਬੰਧ ਲਈ ਲਗਾਤਾਰ ਕਿਸਾਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਹਾਲਾਂਕਿ ਸੁਪਰ ਸੀਡਰ ਵੀ ਜਿਹੜੇ ਆ ਕਿਸਾਨ ਵਰਤਦੇ ਨੇ, ਪਰ ਕਈ ਕਿਸਾਨਾਂ ਦੀ ਪਹੁੰਚ ਤੋਂ ਬਾਹਰ ਹੁੰਦਾ। ਤਾਂ ਹੁਣ ਸਿੱਧੇ ਤੌਰ ਤੇ ਸਰਕਾਰ ਨੇ ਫੈਸਲਾ ਲੈ ਲਿਆ, ਕਿਸਾਨਾਂ ਦੀ ਇਹ ਸਮੱਸਿਆ ਵੀ ਦੂਰ ਕਰਨ ਦੇ ਲਈ ਸਹਿਕਾਰੀ ਬੈਂਕ ਤੋਂ ਕਿਸਾਨ ਜਿਹੜੇ ਹੁਣ ਲੋਨ ਲੈ ਸਕਣਗੇ। ਤਾਂ ਅੱਸੀ ਪਰਸੈਂਟ ਜਿਹੜੀ ਸਬਸਿਡੀ ਕਿਸਾਨਾਂ ਨੂੰ ਦਿੱਤੀ ਜਾਵੇਗੀ ਤੇ ਪੰਜ ਸਾਲਾਂ ਦੇ ਵਿੱਚ ਲੋਨ ਇਹ ਵਾਪਸ ਕਰਨਾ ਹੋਵੇਗਾ। ਤਾਂ ਬਹੁਤੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਕਰਮ ਮੌਜੂਦ ਨੇ। ਵਿਕਰਮ, ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਹੈ, ਸਹਿਕਾਰੀ ਬੈਂਕ ਤੋਂ ਲੋਨ ਲੈ ਸਕਣਗੇ ਹੁਣ ਕਿਸਾਨ, ਖਾਸ ਕਰਕੇ ਪਰਾਲੀ ਦੀ ਸਮੱਸਿਆ ਨੂੰ ਹੱਲ ਕਰਨ ਲਈ।
ਬਿਲਕੁਲ, ਦੇਖੋ, ਪਰਾਲੀ ਦੀ ਸਮੱਸਿਆ ਇੱਕ ਬਹੁਤ ਵੱਡੀ ਦਿੱਕਤ ਹੈ, ਕਿਉਂਕਿ ਕਿਸਾਨ ਆਮ ਤੌਰ ਤੇ ਅਮਨ ਪਰਾਲੀ ਨੂੰ ਅੱਗ ਲਾਉਣਾ ਨਹੀਂ ਚਾਹੁੰਦਾ। ਕਿਸਾਨ ਕਹਿੰਦਾ ਕਿ ਸਾਨੂੰ ਕੋਈ ਸ਼ੌਂਕ ਨਹੀਂਗਾ ਕਿ ਅਸੀਂ ਪਰਾਲੀ ਨੂੰ ਅੱਗ ਲਾਈਏ, ਪਰਾਲੀ ਸਾੜੀਏ, ਕਿਉਂਕਿ ਧੂਏ ਦਾ ਜਦੋਂ ਜ਼ਿਕਰ ਆਉਂਦਾ, ਵੈਸੇ ਆਮ ਤੌਰ ਤੇ ਕਈ ਵਾਰ ਇਹ ਚੀਜ਼ ਗਲਤ ਸਾਬਤ ਹੋ ਚੁੱਕੀ ਹੈ, ਜਦੋਂ ਦਿੱਲੀ ਦੇ ਵਿੱਚ ਧੂਏ ਦਾ ਇਸ਼ੂ ਉੱਠਦਾ ਤਾਂ ਪੰਜਾਬ ਨੂੰ ਟਾਰਗੇਟ ਕਰ ਲਿਆ ਜਾਂਦਾ, ਪਰ ਆਮ ਤੌਰ ਤੇ ਸਾਇੰਟੀਫਿਕਲੀ ਇਹ ਚੀਜ਼ ਬਹੁਤ ਸਾਰੇ ਲੋਕਾਂ ਨੇ ਤੱਥਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਜਾਂਦਾ। ਖੈਰ, ਪ੍ਰਦੂਸ਼ਣ ਤਾਂ ਪ੍ਰਦੂਸ਼ਣ ਹੈ, ਪਰ ਇਸੇ ਕਰਕੇ ਕਿਸਾਨ ਕਹਿੰਦੇ ਕੋਈ ਹੱਲ ਕੱਢਿਆ ਜਾਵੇ, ਤਾਂ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਪਹਿਲ ਕੀਤੀ ਹੈ ਇਹ। ਤਾਂ ਹੁਣ ਜੋ ਸਹਿਕਾਰੀ ਬੈਂਕ ਨੇ, ਸਰਕਾਰੀ ਸਹਿਕਾਰੀ ਬੈਂਕ ਨੇ ਪਰਾਲੀ ਪਰਾਲੀ ਦੇ ਪ੍ਰਬੰਧਨ ਦੇ ਲਈ, ਯਾਨੀ ਕਿ ਪਰਾਲੀ ਦਾ ਜੋ ਡਿਸਪੋਜ਼ਲ ਕਰਨ ਦੇ ਲਈ ਜੋ ਵੀ ਕੁਝ ਖਰੀਦਣਾ ਚਾਹੁੰਦੇ ਆ, ਉਹਦੇ ਲਈ ਅੱਸੀ ਪਰਸੈਂਟ ਸਬਸਿਡੀ ਤੇ ਲੋਨ ਦਿੱਤਾ ਜਾਊਗਾ। ਔਰ ਇਸੇ ਦੇ ਨਾਲ ਹੀ ਅਪੀਲ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਕਿ ਕਿਸਾਨ ਵੱਧ ਤੋਂ ਵੱਧ ਇਸ ਯੋਜਨਾ ਦਾ ਫਾਇਦਾ ਚੁੱਕਣ, ਇਸ ਸਕੀਮ ਦਾ ਫਾਇਦਾ ਚੁੱਕਣ।
ਜੀ
ਇਹ ਅਪੀਲ ਮੁੱਖ ਮੰਤਰੀ ਹੁਣਾਂ ਦੇ ਵੱਲੋਂ ਅੱਜ ਕੀਤੀ ਗਈ ਹੈ। ਔਰ ਇਸ ਦੇ ਨਾਲ ਹੀ ਇਸ ਯੋਜਨਾ ਨੂੰ, ਜੋ ਇਸ ਸਕੀਮ ਨੂੰ ਸੂਬੇ ਦੇ ਜੋ ਸਹਿਕਾਰੀ ਬੈਂਕ ਚੰਡੀਗੜ੍ਹ ਤੇ ਅੱਠ ਸੌ ਦੋ ਜ਼ਿਲ੍ਹਾ ਸਹਿਕਾਰੀ ਬੈਂਕ ਦੇ ਵਿੱਚ ਸ਼ੁਰੂ ਕੀਤਾ ਗਿਆ। ਔਰ ਇਸ ਦੇ ਨਾਲ ਹੀ ਪੀਐਸਸੀ ਅੱਸੀ ਪਰਸੈਂਟ ਸਬਸਿਡੀ ਤੇ ਜੋ ਜੋ ਐਗਰੀਕਲਚਰ ਦੇ ਜੋ ਜਿੰਨੇ ਵੀ ਖੇਤੀਬਾੜੀ ਦੇ ਅਸੀਂ ਕਹਿ ਸਕਦੇ ਹਾਂ ਕਿ ਜਿੰਨੇ ਵੀ ਸੰਦ ਨੇ, ਔਰ ਉਹਨਾਂ ਵਾਸਤੇ ਵੀ ਅੱਸੀ ਪਰਸੈਂਟ ਸਬਸਿਡੀ ਹੈ, ਉਹਨਾਂ ਤੇ ਵੀ ਅੱਸੀ ਪਰਸੈਂਟ ਸਬਸਿਡੀ ਤੇ ਉਹ ਵੀ ਖਰੀਦ ਕੀਤੀ ਜਾ ਸਕਦੀ ਉਹਨਾਂ ਦੀ ਵੀ।
ਜੀ
ਤਾਂ ਉੱਥੇ ਲੋਨ ਜਿਹੜੀ ਹੈ ਉਸ ਨੂੰ ਭਰਨ ਦੀ ਜਿਹੜੀ ਹੈ ਉਹ ਰੱਖਿਆ ਗਿਆ ਸਮਾਂ ਪੰਜ ਸਾਲ ਹੋਊਗੀ, ਔਰ ਇਸ ਤੋਂ ਇਹਨੂੰ ਦਸ ਜਿਹੜੀਆਂ ਨੇ ਛੇ ਛੇ ਮਹੀਨਿਆਂ ਦੀਆਂ ਕਿਸ਼ਤਾਂ ਦੇ ਵਿੱਚ ਵੀ ਚੁਕਾਇਆ ਜਾ ਸਕਦਾ, ਭਰਿਆ ਜਾ ਸਕਦਾ। ਤਾਂ ਇਹ ਸਕੀਮ ਜਿਹੜੀ ਹੈ ਕਿਤੇ ਨਾ ਕਿਤੇ ਜ਼ਰੂਰ ਕਿਸਾਨਾਂ ਦੇ ਕੰਮ ਆਊਗੀ ਔਰ ਇਸੇ ਕੋਸ਼ਿਸ਼ ਨੂੰ ਲੈ ਕੇ ਹੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਵੱਲੋਂ ਇਹ ਪਹਿਲ ਕੀਤੀ ਗਈ ਹੈ ਕਿ ਆਮ ਤੌਰ ਤੇ ਕਿਸਾਨ ਦੇ ਕੋਲੇ, ਜਿਹੜਾ ਕਿਸਾਨ ਖੇਤਾਂ ਦੇ ਵਿੱਚ ਕੰਮ ਕਰਦਾ, ਜਿਹੜਾ ਕਿਸਾਨ ਖੇਤੀਬਾੜੀ ਵਾਲਾ, ਉਹ ਸੋਚਦਾ ਕਿ ਭਾਈ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ।
ਜੀ
ਜੇ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਉੱਥੇ ਅਫਸਰ ਪਹੁੰਚ ਜਾਂਦੇ ਆ ਚਲਾਨ ਕੱਟਣ ਵਾਸਤੇ, ਰੈੱਡ ਐਂਟਰੀਜ਼ ਹੋ ਜਾਂਦੀਆਂ ਉਹਨਾਂ ਦੀਆਂ ਰੈਵਨਿਊ ਰਿਕਾਰਡ ਦੇ ਵਿੱਚ।
ਜੀ ਜੀ
ਤਾਂ ਉੱਥੇ ਹੀ ਕਹਿੰਦੇ ਕਿ ਸਾਨੂੰ ਵੀ ਸਪੋਰਟ ਕਰੇ ਸਰਕਾਰ। ਤਾਂ ਇਸੇ ਕਰਕੇ ਜਦੋਂ ਸਵਾਲ ਉੱਠੇ ਸੀ ਤਾਂ ਮੁੱਖ ਮੰਤਰੀ ਉਹਨਾਂ ਦੇ ਵੱਲੋਂ ਬੜਾ ਗੰਭੀਰਤਾ ਦੇ ਨਾਲ ਇਸ ਵਿਸ਼ੇ ਨੂੰ ਲਿਆ ਗਿਆ। ਪਿਛਲੇ ਦਿਨਾਂ 'ਚ ਲਗਾਤਾਰ ਬੈਕ ਟੂ ਬੈਕ ਦੋ ਮੀਟਿੰਗਾਂ ਵੀ ਉਹਨਾਂ ਨੇ ਕੀਤੀਆਂ, ਕਿਸਾਨ ਆਗੂਆਂ ਦੇ ਨਾਲ ਵੀ ਕੀਤੀਆਂ ਔਰ ਇਹਦੇ ਨਾਲ ਹੀ ਜੋ ਅਫਸਰ ਨੇ ਉਹਨਾਂ ਦੇ ਨਾਲ ਵੀ ਮੀਟਿੰਗਾਂ ਕੀਤੀਆਂ ਗਈਆਂ ਕਿ ਇਸ ਮਸਲੇ ਦਾ ਪੂਰਾ ਹੱਲ ਕੱਢਿਆ ਜਾਵੇ। ਹੱਲ ਕੱਢਿਆ ਜਾਣਾ ਜ਼ਰੂਰੀ ਹੈ, ਲਾਜ਼ਮੀ ਹੈ। ਤਾਂ ਇਸੇ ਕਰਕੇ ਹੁਣ ਇਹ ਸਕੀਮ ਦੇ ਉੱਪਰ ਸਹਿਮਤੀ ਬਣੀ ਸੀ, ਤਾਂ ਇੱਕ ਇਹ ਸਕੀਮ ਜਿਹੜੀ ਹੈ ਕਿਸਾਨਾਂ ਦੇ ਫਾਇਦੇ ਲਈ ਸ਼ੁਰੂ ਕੀਤੀ ਗਈ ਹੈ। ਤਾਂ ਕਿਸਾਨਾਂ ਨੂੰ ਅਪੀਲ ਵੀ ਮੁੱਖ ਮੰਤਰੀ ਨੇ ਕੀਤੀ ਹੈ ਕਿ ਵੱਧ ਤੋਂ ਵੱਧ ਕਿਸਾਨ ਇਹਦਾ ਫਾਇਦਾ ਵੀ ਚੁੱਕਣ। ਅਮਨ।
ਜੀ ਬਿਲਕੁਲ ਵਿਕਰਮ, ਇਸ ਦੇ ਨਾਲ ਕਿਸਾਨਾਂ ਨੂੰ ਇੱਕ ਇਹ ਵੀ ਫਾਇਦਾ ਕਿ ਕਿਸਾਨ ਆਪਣਾ ਜਿਵੇਂ ਸੰਦ ਜਿਹੜਾ ਉਹ ਖਰੀਦ ਸਕਣਗੇ, ਕਿਉਂਕਿ ਜੇ ਗੱਲ ਕਰ ਲਈਏ ਪਹਿਲਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਕਿਰਾਏ ਤੇ ਕੋਈ ਸੰਦ ਲਿਆਉਣਾ ਪੈਂਦਾ ਜਾਂ ਸੁਪਰ ਸੀਡਰ ਲਿਆ ਕੇ ਆਪਣੀ ਪਰਾਲੀ ਦਾ ਨਿਪਟਾਰਾ ਕਰਨਾ ਪੈਂਦਾ ਸੀਗਾ। ਜੇ ਪੰਜ ਸਾਲ ਦਾ ਸਮਾਂ ਤਾਂ ਇਹ ਵੀ ਹੈ ਕਿ ਕਿਸਾਨ ਸੰਦ ਖਰੀਦ ਸਕਣਗੇ।
ਬਿਲਕੁਲ ਬਿਲਕੁਲ, ਖਰੀਦ ਖਰੀਦ ਕਰ ਸਕਣਗੇ ਕਿਸਾਨ ਔਰ ਉਸ ਦਾ ਜੋ ਅਮਾਉਂਟ ਹੋਊਗੀ ਉਹ ਭਰਨ ਦੇ ਲਈ ਬਕਾਇਦਾ ਪੰਜ ਸਾਲਾਂ ਦਾ ਸਮਾਂ ਦਿੱਤਾ ਗਿਆ। ਛੇ ਛੇ ਮਹੀਨਿਆਂ ਦੇ ਦੀ ਜੋ ਛੇ ਮਹੀਨਿਆਂ ਦੀ ਕਿਸ਼ਤ ਹੋਊਗੀ, ਛੇ ਛੇ ਮਹੀਨਿਆਂ ਦੀ ਕਿਸ਼ਤ ਦੇ ਹਿਸਾਬ ਨਾਲ ਉਸ ਨੂੰ ਕਿਸ਼ਤ ਨੂੰ ਸੈੱਟ ਕੀਤਾ ਜਾ ਸਕਦਾ।
ਜੀ
ਇਸ ਤਰ੍ਹਾਂ ਦਾ ਵੀ ਆਪਸ਼ਨ ਹੋਊਗਾ। ਤਾਂ ਪੰਜ ਸਾਲਾਂ ਦੇ ਸਮੇਂ ਦੇ ਵਿੱਚ ਪੂਰੀ ਪੇਮੈਂਟ ਜਿਹੜੀ ਹੈ ਉਹ ਅਦਾ ਕਰਨੀ ਹੋਊਗੀ, ਪੇਮੈਂਟ ਚੁਕਾਉਣੀ ਹੋਊਗੀ। ਤਾਂ ਪਰ ਇਹ ਆਪਣੇ ਆਪ ਦੇ ਵਿੱਚ ਹੀ ਵੱਡੀ ਗੱਲ ਹੈ ਕਿ ਅੱਸੀ ਪਰਸੈਂਟ ਸਬਸਿਡੀ ਤੇ ਲੋਨ ਜਿਹੜਾ ਕਿਸਾਨਾਂ ਨੂੰ ਮਿਲ ਸਕਦਾ, ਕਿਸਾਨ ਇਹਦਾ ਫਾਇਦਾ ਚੁੱਕ ਸਕਦੇ ਆ। ਤਾਂ ਜ਼ਰੂਰ ਅਪੀਲ ਵੀ ਅਮਨ ਮੁੱਖ ਮੰਤਰੀ ਹੋਣਾ ਦੇ ਵੱਲੋਂ ਕੀਤੀ ਗਈ ਹੈ ਕਿ ਜ਼ਰੂਰ ਵੱਧ ਤੋਂ ਵੱਧ ਕਿਸਾਨ ਇਹਦਾ ਲਾਹਾ ਜ਼ਰੂਰ ਲੈਣ। ਜੀ।
ਜੀ ਧੰਨਵਾਦ ਵਿਕਰਮ ਜਾਣਕਾਰੀ ਦੇ ਲਈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਆ ਪਰਾਲੀ ਦੇ ਪ੍ਰਬੰਧ ਨੂੰ ਲੈ ਕੇ। ਪਰਾਲੀ ਦੇ ਪ੍ਰਬੰਧ ਨੂੰ ਲੈ ਕੇ ਹਾਲਾਂਕਿ ਕਿਸਾਨਾਂ ਨੂੰ ਕਾਫੀ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਜੇਕਰ ਅੱਗ ਲਗਾਉਂਦੇ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਪਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਆਪਾਂ, ਜੇਕਰ ਕਿਸਾਨਾਂ ਨੂੰ ਉਹਨਾਂ ਦਾ ਪਰਾਲੀ ਦਾ ਨਿਪਟਾਰਾ ਕਰਨ ਦੇ ਲਈ ਕੋਈ ਸੰਦ ਵਰਤਣਾ ਪੈਂਦਾ ਹੈ ਜਾਂ ਕਿਰਾਏ ਉੱਤੇ ਮਸ਼ੀਨਰੀ ਲਿਆਉਣੀ ਪੈਂਦੀ ਤਾਂ ਉਸ ਉਸ ਦੇ ਵਾਸਤੇ ਵੀ ਕਿਸਾਨ ਦੀ ਜੇਬ ਉੱਤੇ ਬੋਝ ਪੈਂਦਾ। ਤਾਂ ਸਰਕਾਰ ਨੇ ਇਸ ਦੇ ਲਈ ਇੱਕ ਪੱਕਾ ਪ੍ਰਬੰਧ ਕੀਤਾ ਹੈ। ਸਰਕਾਰ ਦੇ ਵੱਲੋਂ ਸਹਿਕਾਰੀ ਬੈਂਕਾਂ ਤੋਂ ਲੋਨ ਜਿਹੜਾ ਉਹ ਪਾਸ ਕਰ ਦਿੱਤਾ ਜਾਵੇਗਾ ਕਿਸਾਨਾਂ ਦੇ ਲਈ, ਤੇ ਜਿਸ ਦੇ ਨਾਲ ਕਿਸਾਨਾਂ ਦੇ ਕੋਲ ਇੱਕ ਪੱਕਾ ਸੰਦ ਵੀ ਬਣ ਸਕਦਾ। ਕਿਸਾਨਾਂ ਦੇ ਕੋਲ ਸੁਪਰ ਸੀਡਰ ਕਿਸਾਨ ਆਪਣੇ ਲੈ ਸਕਣਗੇ ਤੇ ਉਹਨਾਂ ਦੀ ਕੀਮਤ ਵੀ ਕਿਸਾਨ ਹੌਲੀ ਹੌਲੀ ਆਰਾਮ ਦੇ ਨਾਲ ਪੰਜ ਸਾਲਾਂ ਦੇ ਵਿੱਚ ਜਿਹੜੇ ਚੁਕਾ ਸਕਣਗੇ। ਪੰਜ ਸਾਲਾਂ ਦੇ ਲਈ ਸਮਾਂ ਦੇ ਦਿੱਤਾ ਗਿਆ ਹੈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨਾਂ।